ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਜੀ, ਸਾਡਾ ਪਿੰਡ ਡੋੜ, ਨੇੜੇ ਬਾਜਾਖਾਨਾ, ਤਹਿਸੀਲ ਜੈਤੋ, ਜ਼ਿਲ੍ਹਾ ਫਰੀਦਕੋਟ। ਕਿਰਪਾਲ ਸਿੰਘ ਗੱਲ ਕਰ ਰਹੇ ਹਾਂ। ਸਾਡੇ ਬਾਈ ਜੀ ਅੱਜ ਤੀਹ ਸਾਲਾਂ ਬਾਅਦ ਖੇਤਾਂ ਦੇ ਵਿੱਚ ਪਾਣੀ ਪਹੁੰਚਿਆ। ਭਗਵੰਤ ਮਾਨ ਦੀ ਸਰਕਾਰ, ਮੁੱਖ ਮੰਤਰੀ ਸਾਹਿਬ ਦੇ ਜਦੋਂ ਆਈ ਆ, ਉਹਨਾਂ ਦੀ ਯੋਗ ਅਗਵਾਈ ਦੇ ਵਿੱਚ ਨਹਿਰਾਂ ਦਾ ਪਾਣੀ ਖੇਤਾਂ 'ਚ ਪਹੁੰਚਿਆ। ਅੱਜ ਤੀਹ ਸਾਲ ਬਾਅਦ ਬਾਈ ਪਾਣੀ ਸਾਡੇ ਪਹੁੰਚਿਆ। ਝੋਨਾ ਲਾਉਂਦੇ ਸੀਗੇ, ਅੱਜ ਪਹਿਲੇ ਦਿਨ ਪਾਣੀ ਵੱਢਿਆ ਸੱਤ ਵੱਜ ਕੇ ਪੰਜ ਮਿੰਟ ਤੇ। ਅੰਡਰਗਰਾਉਂਡ ਪਾਈਪਲਾਈਨ ਪਾਤੀ ਹੈ ਬਾਈ ਜੀ ਆ ਧੁਰ ਤੱਕ, ਵੀਹ ਫੁੱਟ ਪਈ ਕਰਤੀ ਅਸੀਂ। ਇੱਕ ਸੌ ਨੱਬੇ ਕਿੱਲਿਆਂ ਨੂੰ ਪਾਣੀ ਲੱਗਦਾ ਹੋ ਗਿਆ। ਇਦੋਂ ਪਹਿਲਾਂ ਤੀਹ ਕਿੱਲਿਆਂ ਨੂੰ ਹੀ ਲੱਗਦਾ ਸੀ, ਪਿੱਛੇ ਖਾਲਾ ਟੁੱਟਿਆ ਹੋਇਆ ਸੀ, ਜਮਾ ਖਤਮ ਸੀ ਬਾਈ, ਤੇ ਸਾਨੂੰ ਤਾਂ ਬਚਾਤਾ ਭਗਵੰਤ ਮਾਨ ਸਾਹਿਬ ਨੇ। ਤੇ ਸਾਡੇ ਅਸੀਂ ਬਹੁਤ ਧੰਨਵਾਦੀ ਹਾਂ ਸਾਡੇ ਸਰਪੰਚ ਸਾਹਿਬ ਕੁਲਦੀਪ ਸਿੰਘ ਜੀ ਗਿੱਲ, ਐਮਐਲਏ ਮੋਲਕ ਸਿੰਘ ਤੇ ਸਾਡੇ ਜੈਤੋ ਤੋਂ ਭੂਮੀ ਰੱਖਿਆ ਦੇ ਮਹਿਕਮੇ ਦੇ ਅਫਸਰ ਬਾਈ ਮੇਵਾ ਸਿੰਘ ਜੀ ਤੇ ਗੁਰਜੀਤ ਸਿੰਘ ਸੰਧੂ ਜੇਈ ਸਾਹਿਬ ਤੇ ਚੀਫ ਸਾਹਿਬ ਮਹਿੰਦਰ ਸਿੰਘ ਸੈਣੀ, ਉਹਨਾਂ ਨੇ ਵੀ ਸਾਡੀ ਬਹੁਤ ਮਦਦ ਕਰੀ ਪਾਈਪਲਾਈਨ ਮਨਜ਼ੂਰ ਜਦੋਂ ਕਰਾਈ ਆ। ਗੁਰਮੀਤ ਸਿੰਘ ਜੀ ਖੁੱਡੀਆਂ, ਉਹਨਾਂ ਨੇ ਵੀ ਬਹੁਤ ਸਾਡਾ ਸਾਥ ਦਿੱਤਾ ਤੇ ਅਸੀਂ ਧੰਨਵਾਦੀ ਹਾਂ ਪੰਜਾਬ ਸਰਕਾਰ ਦੇ ਬਹੁਤ ਬਹੁਤ। ਸਾਡੇ ਤਾਂ ਬਾਈ ਪਾਣੀ ਮੈਂ ਤਾਂ ਵੇਖੇ ਤੱਕ ਵੇਖੀ ਨਹੀਂ ਸੀ ਪਾਣੀ ਬਾਈ, ਅੱਜ ਫਿਰ ਵੀ ਡੰਗਾ ਵਧੀਆ ਸਰਦਾ ਬਾਈ, ਮਾੜਿਆਂ ਨਾਲੋਂ ਚੰਗੇ ਆ। ਤੇ ਜਿਨ੍ਹਾਂ ਦੇ ਵੀਰਾਂ ਦੇ ਪਾਣੀ ਆਉਂਦਾ ਹੀ ਨਹੀਂਗਾ, ਉਹਨਾਂ ਦਾ ਵੀ ਬੁਰੇ ਹਾਲ ਹੈ, ਪਰ ਸਾਡੇ ਤਾਂ ਪਾਣੀ ਪਹੁੰਚ ਗਿਆ ਅੱਜ ਬਾਈ। ਅਸੀਂ ਤਾਂ ਮਾਨ ਸਰਕਾਰ ਨੂੰ ਬੇਨਤੀ ਕਰਦੇ ਆਂ ਕਿ ਇਸ ਤਰ੍ਹਾਂ ਪਾਣੀ ਘਰ ਘਰ ਦੇ ਵਿੱਚ ਪਹੁੰਚਦਾ ਕਰਿਆ ਜਾਵੇ ਖੇਤਾਂ ਦੇ ਵਿੱਚ, ਤਾਂ ਜੋ ਹਰ ਕਿਸਾਨ ਦੇ ਨਹਿਰੀ ਪਾਣੀ ਪਹੁੰਚ ਕੇ ਫਸਲ ਭਰਪੂਰ ਨਿਕਲੇ। ਬਹੁਤ ਧੰਨਵਾਦ। ਝੋਨਾ ਲਾਉਣੇ ਆ ਬਾਈ ਤੇ ਪਾਣੀ ਵਧੀਆ ਸ਼ੂਕਦਾ ਜਾਂਦਾ, ਢੱਕਣ ਖੁੱਲਦਾ ਬਾਈ ਜੀ ਖੇਤ ਚ ਆ ਕੇ, ਜਿੰਨਾ ਪਹਿਲੇ ਘਰ ਦੇ ਪਾਣੀ ਲੱਗਦਾ ਓਨਾ ਲਾਸਟ ਵਾਲੇ ਦੇ ਲੱਗਦਾ। ਬਹੁਤ ਧੰਨਵਾਦ ਆ ਐਮਐਲਏ ਮੋਹਲਕ ਸਿੰਘ ਜੀ, ਸਮੁੱਚਾ ਮਹਿਕਮਾ। ਪਾਈਪਲਾਈਨ ਬਹੁਤ ਹੀ ਵਧੀਆ ਪਾਈ ਇਹਨਾਂ ਨੇ, ਪਈ ਵੀ ਚੌੜੀ ਕਰਤੀ ਤੇ ਆਹ ਰੌਂਤਾ ਰਜਵਾਹਾ ਨਾਲ ਦੀ ਲੰਘਦਾ ਸਾਡੇ, ਤੇ ਢੱਕਣ ਖੋਲ੍ਹੋ ਤੇ ਪਾਣੀ ਪਹੁੰਚ ਜਾਂਦਾ ਬਾਈ ਜੀ ਖੇਤ 'ਚ। ਧੰਨਵਾਦ।